ਗੁਰਮੁਖ ਪਿਆਰਿਓ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਨ੍ਹਾਂ ਨੇ ਜੋ ਵੀ ਸੰਗਤ ਦਾ ਭਲਾ ਕੀਤਾ, ਅੱਜ ਉਹਨਾਂ ਦੇ ਬਚਨਾਂ ਦੀ ਕਰਾਮਾਤ ਆਪ ਜੀ ਨਾਲ ਸਾਂਝੀ ਕਰਨੀ ਆ। ਇਹ ਘਟਨਾ ਸੱਚੀ ਆ। ਕਿਸ ਤਰ੍ਹਾਂ ਮਹਾਂਪੁਰਖਾਂ ਨੇ ਇੱਕ ਸ਼ਰਾਬੀ ਦੀ ਇੱਕ ਆਦਤ ਆ ਜਿਹੜੀ ਛਡਾ ਦਿੱਤੀ ਸੀ, ਜਿਹੜੀ ਉਹਨੂੰ ਲੰਮੇ ਸਮੇਂ ਤੋਂ ਪਈ ਹੋਈ ਸੀ। ਜੇ ਕੋਈ ਸ਼ਰਾਬ ਪੀਂਦਾ ਜਾਂ ਜਿਨ੍ਹਾਂ ਦੇ ਘਰ ਦੇ ਮੈਂਬਰ ਸ਼ਰਾਬ ਪੀਂਦੇ ਆ, ਕਿਸੇ ਦਾ ਪਤੀ, ਕਿਸੇ ਦਾ ਭਰਾ, ਭਾਈ ਉਹ ਜ਼ਰੂਰ ਸੁਣਿਓ। ਸੁਣਿਆ ਅੱਜ ਕੱਲ੍ਹ ਤਾਂ ਔਰਤਾਂ ਵੀ, ਬੀਬੀਆਂ ਵੀ ਸ਼ਰਾਬ ਪੀਣ ਲੱਗ ਗਈਆਂ ਨੇ। ਤਾਂ ਆਓ ਆਪਾਂ ਸੁਣਦੇ ਹਾਂ ਜੀ ਵਿਚਾਰ, ਇਹ ਸੱਚੀ ਘਟਨਾ। ਇੱਕ ਵਾਰੀ ਇੱਕ ਭੈਣ ਆਪਣੇ ਦੋ ਬੱਚੇ ਲੈ ਕੇ ਮਹਾਂਪੁਰਖਾਂ ਕੋਲ ਆਈ ਆ ਤੇ ਬੇਟਾ ਉਹਦਾ ਨੌ ਕੁ ਸਾਲ ਦਾ ਸੀ, ਬੇਟੀ ਛੇ ਸਾਲ ਦੀ ਸੀ। ਬੜਾ ਬੈਰਾਗ ਕਰਕੇ ਰੋਈ ਆ। ਨਾਨਕ ਦੁਖੀਆ ਸਭ ਸੰਸਾਰ। ਕਹਿਣ ਲੱਗੀ, ਮਹਾਂਪੁਰਖੋ ਮੈਂ ਬਰਬਾਦ ਹੋ ਗਈ, ਮੇਰੇ ਘਰ ਵਾਲੇ ਨੇ ਮੈਨੂੰ ਕਿਸੇ ਜੋਗੀ ਨਹੀਂ ਛੱਡਿਆ। ਮਹਾਂਪੁਰਖ ਕਹਿੰਦੇ, ਭਾਈ ਰੋ ਨਾ, ਗੱਲ ਤਾਂ ਦੱਸ ਕੀ ਹੋਈ ਆ, ਕੀ ਭਾਣਾ ਵਾਪਰ ਗਿਆ, ਕੀ ਤਕਲੀਫ ਆ? ਕਹਿੰਦੀ, ਬਾਬਾ ਜੀ ਜਦੋਂ ਮੈਂ ਵਿਆਹੀ ਆਈ ਸੀ ਬਾਰਾਂ ਕਿੱਲੇ ਜ਼ਮੀਨ ਪੈਲੀ ਸੀਗੀ ਸਾਡੇ ਕੋਲੇ, ਪਰ ਮੇਰੇ ਘਰ ਵਾਲੇ ਨੇ ਸ਼ਰਾਬ ਪੀ ਪੀ ਕੇ ਹੁਣ ਸਾਡੇ ਕੋਲ ਸਿਰਫ ਛੇ ਕਿੱਲੇ ਪੈਲੀ ਰਹਿ ਗਈ, ਬਾਕੀ ਸਾਰੀ ਉਹਨੇ ਸ਼ਰਾਬ ਦੇ ਨਸ਼ੇ 'ਚ ਰੋੜਤੀ ਆ। ਤੇ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਕਈ ਘਰਾਂ ਦੀ ਕਹਾਣੀ ਹੋਊਗੀ। ਚਲੋ ਪੈਲੀ ਨਾ ਸਹੀ, ਪੈਸੇ ਤਾਂ ਬਰਬਾਦ ਹੁੰਦੇ ਆ, ਸਿਹਤ ਵੀ ਹੁੰਦੀ ਆ, ਪੈਸਾ ਵੀ ਹੁੰਦਾ, ਮਨੁੱਖਾ ਜਨਮ ਵੀ ਅਜਾਈਂ ਜਾਂਦਾ, ਇਹ ਸ਼ਰਾਬ ਐਸੀ ਆ। ਤੇ ਮਹਾਂਪੁਰਖਾਂ ਕੋਲ ਰੋਂਦੀ ਆ, ਗੱਲਾਂ ਦੱਸਦੀ ਆ, ਕਹਿੰਦੀ ਮੈਂ ਆਪਦੇ ਬੱਚੇ ਕਿੱਥੇ ਲੈ ਕੇ ਜਾਵਾਂਗੀ, ਇਹ ਤਾਂ ਅਜੇ ਛੋਟੇ ਆ, ਇਹਨਾਂ ਦੀ ਪੜ੍ਹਾਈ ਦਾ ਖਰਚਾ ਮੈਂ ਕਿਵੇਂ ਕਰਾਂਗੀ ਜੇ ਇਵੇਂ ਜ਼ਮੀਨ ਵਿਕਦੀ ਰਹੀ, ਮੈਨੂੰ ਕੁੱਟਦਾ ਮਾਰਦਾ, ਬੱਚੇ ਡਰਦੇ ਆ, ਸਹਿਮੇ ਪਏ ਆ। ਇਹ ਬੱਚਿਆਂ 'ਤੇ ਵੀ ਮਾੜਾ ਅਸਰ ਪੈਂਦਾ ਜੀ ਸ਼ਰਾਬ ਦਾ ਜਦੋਂ ਵੇਖਦੇ ਆ। ਮਹਾਂਪੁਰਖ ਕਹਿੰਦੇ, ਭਾਈ ਬੀਬਾ ਜਦੋਂ ਵਿਆਹ ਹੋਣਾ ਸੀ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਵੀ ਤੁਹਾਡਾ ਘਰ ਵਾਲਾ ਸ਼ਰਾਬ ਪੀਂਦਾ? ਕਹਿੰਦੀ, ਮਹਾਰਾਜ ਹਾਂ ਪਤਾ ਸੀ, ਉਦੋਂ ਇਹ ਦੱਸਿਆ ਸੀ ਵੀ ਕਦੇ-ਕਦੇ ਵਿਆਹ ਸ਼ਾਦੀ ਦੇ ਮੌਕੇ ਮਾੜਾ ਮੋਟਾ ਭਾਵ ਕੀ ਪੀਂਦਾ। ਕਈ ਵਾਰੀ ਵਿਚੋਲੇ ਇੱਦਾਂ ਕਰਦੇ ਹੁੰਦੇ ਆ ਵੀ ਵਿਆਹ ਦੇ ਵਿੱਚ ਭਾਈ ਮਾੜੀ ਮੋਟੀ ਪੀ ਲੈਂਦਾ ਹੈ, ਉਹ ਨਾ ਓਹਲਾ ਕਰਦੇ ਹੁੰਦੇ ਵਿੱਚ। ਕਹਿੰਦੇ ਹੁਣ ਉਹਨੂੰ ਲਤ ਲੱਗ ਗਈ, ਦਿਨ ਰਾਤ ਸ਼ਰਾਬ ਨਾਲ ਡੱਕਿਆ ਰਹਿੰਦਾ ਹੈ ਬਾਬਾ ਜੀ, ਇਸ ਕਰਕੇ ਹੁਣ ਠੀਕ ਕਰ ਦਿਓ, ਕਿਰਪਾ ਕਰੋ। ਬਾਬਾ ਜੀ ਕਹਿੰਦੇ, ਭਾਈ ਜਦੋਂ ਤੁਹਾਨੂੰ ਪਹਿਲਾਂ ਪਤਾ ਸੀ ਫਿਰ ਤੁਸੀਂ ਵਿਆਹ ਕਿਉਂ ਕਰਵਾਇਆ ਸੀਗਾ? ਕਹਿੰਦੇ ਮਹਾਰਾਜ ਜੀ ਗਲਤੀ ਹੋ ਗਈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨਗੇ, ਉਹਨਾਂ ਦੀ ਹਜ਼ੂਰੀ 'ਚ ਚਲੇ ਜਾਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾ ਕੇ ਅਰਦਾਸ ਕਰੋ, ਬੇਨਤੀ ਕਰੋ ਵੀ ਇਹ ਪ੍ਰਵਾਨ ਕਰ ਲਓ। ਪਹਿਲੀ ਗੱਲ, ਜਦੋਂ ਵੀ ਉਹ ਸ਼ਰਾਬ ਪੀ ਕੇ ਆਵੇ, ਬਾਬਾ ਜੀ ਨੇ ਤਿੰਨ ਗੱਲਾਂ ਕਹੀਆਂ ਸੀ, ਸ਼ਰਾਬ ਪੀ ਕੇ ਆਵੇ ਉਹਨੂੰ ਰੋਟੀ ਪਾਣੀ ਦੇਣਾ ਹੈ। ਦੇਖੋ ਬਾਬਾ ਜੀ ਦਾ ਸਮਝਾਉਣ ਦਾ ਤਰੀਕਾ ਦੱਸੋ, ਕਈ ਵਾਰੀ ਕੀ ਹੁੰਦਾ ਵੀ ਕਈ ਆਉਂਦੇ ਸਾਰ ਹੀ ਲੜਨ ਲੱਗ ਜਾਂਦੀਆਂ ਬੀਬੀਆਂ। ਕਹਿੰਦੇ ਉਹਨੂੰ ਅਵਾ ਤਵਾ ਬੇਵਜ੍ਹਾ ਫਾਲਤੂ ਸ਼ਬਦ ਨਹੀਂ ਬੋਲਣੇ, ਜੀਭ 'ਤੇ ਕੰਟਰੋਲ ਰੱਖਣਾ, ਬਿਲਕੁਲ ਚੁੱਪ ਰਹਿਣਾ ਹੈ, ਪਹਿਲੀ ਗੱਲ। ਦੂਜੀ ਗੱਲ, ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਇਸ਼ਨਾਨ ਕਰਨਾ, ਸਵਾ ਘੰਟਾ ਮੂਲ ਮੰਤਰ ਦਾ ਜਾਪ ਕਰਨਾ, ਜਲ ਕੋਲ ਰੱਖ ਲੈਣਾ, ਜਾਂ ਬਾਟੀ ਵਿੱਚ ਰੱਖ ਲਓ, ਗੜਵੀ ਵਿੱਚ ਢੱਕ ਲਓ। ਪਾਠ ਇਸ ਤਰ੍ਹਾਂ ਕਰਨਾ ਵੀ ਤੇਰੇ ਘਰ ਵਾਲੇ ਨੂੰ ਨਾ ਪਤਾ ਲੱਗੇ, ਕਿਉਂਕਿ ਜੇ ਪਤਾ ਲੱਗ ਗਿਆ ਉਹਨੇ ਤੇਰਾ ਜਲ ਗੜਵੀ ਜੋ ਵੀ ਹੈ ਵਗਾ ਕੇ ਮਾਰਨੀ ਆ, ਕਿਉਂਕਿ ਸ਼ਰਾਬੀ ਬੰਦੇ ਨੂੰ ਪਤਾ ਨਹੀਂ ਹੁੰਦਾ, ਉਹਨੂੰ ਤਾਂ ਲੱਗਦਾ ਵੀ ਮੇਰਾ ਇਹ ਨੁਕਸਾਨ ਕਰ ਦੇਣਗੇ। ਪਾਠ ਉਸ ਸਮੇਂ ਕਰਨਾ ਜਿਸ ਸਮੇਂ ਉਹ ਘਰ ਨਾ ਹੋਵੇ, ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ। ਜੇ ਉਹ ਤੂੰ ਕਰੇਂਗੀ ਇਸ ਤਰ੍ਹਾਂ, ਹੋ ਸਕਦਾ ਵਿਘਨ ਪਾ ਦੇਵੇ ਕੋਈ, ਚੱਲ ਕੇ ਉੱਥੇ ਆ ਜਾਵੇ। ਮੂਲ ਮੰਤਰ ਦਾ ਜਾਪ ਕਰੀਂ, ਅੱਖਾਂ ਬੰਦ ਨਹੀਂ ਕਰਨੀਆਂ, ਸਾਰਾ ਧਿਆਨ ਉਹ ਜਲ ਦੇ ਵਿੱਚ ਰੱਖਣਾ, ਮੂੰਹੋਂ ਇੱਕ ਓੰਕਾਰ ਤੋਂ ਲੈ ਕੇ ਜਾਪ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ। ਅਤੇ ਉਦੋਂ ਫਿਰ ਉਹ ਜਲ ਨੂੰ ਰੋਜ਼ ਬਿਨਾਂ ਦੱਸੇ ਉਹਨੂੰ ਛਕਾਉਣਾ ਹੈ। ਚਾਲੀ ਦਿਨ ਬਾਅਦ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਿਹਰ ਕਰਨਗੇ। ਉਹ ਭੈਣ ਨੇ ਰੋ ਕੇ ਪਹਿਲਾਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਸੀ, ਫਿਰ ਉਹਨੂੰ ਹੌਸਲਾ ਜਿਹਾ ਹੋ ਗਿਆ, ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਮਹਾਰਾਜ ਅੱਗੇ, ਕਿਉਂਕਿ ਕਰਨ ਵਾਲੇ ਤਾਂ ਸਤਿਗੁਰੂ ਜੀ ਆ, ਬੰਦਾ ਤਾਂ ਵਸੀਲਾ ਹੈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਆਖਿਆ ਕਿਰਪਾ ਕਰੋ। ਦਿਲ ਤੋਂ ਅਰਦਾਸ ਕੀਤੀ, ਮੂਲ ਮੰਤਰ ਦਾ ਜਾਪ ਕੀਤਾ। ਸਵੇਰੇ ਸ਼ਾਮ ਜਦੋਂ ਵੀ ਸਮਾਂ ਮਿਲਣਾ ਉਹਨੇ ਪਾਠ ਕਰੀ ਜਾਣਾ, ਕਦੇ ਚਾਰ ਘੰਟੇ, ਛੇ ਘੰਟੇ, ਚਾਲੀ ਦਿਨ ਬੀਤੇ, ਚਾਲੀ ਦਿਨ ਲੰਘ ਗਏ ਆ। ਬਾਕੀ ਮਹਾਂਪੁਰਖਾਂ ਦੇ ਬਚਨਾਂ ਦੀ ਕਲਾ ਹੁੰਦੀ ਆ। ਉਹਦਾ ਪਤੀ ਇੱਕ ਦਿਨ ਬੈਠਾ ਬੈਠਾ ਕਹਿਣ ਲੱਗਾ ਵੀ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਮੈਂ ਇੰਨਾ ਸਮਾਂ ਬਰਬਾਦ ਕਰ ਲਿਆ, ਹੁਣ ਮੈਨੂੰ ਰੋਕਣਾ ਚਾਹੀਦਾ ਆਪਣੇ ਆਪ ਨੂੰ। ਰੋਕਣ ਦਾ ਕਹਿੰਦਾ ਇੱਕ ਤਰੀਕਾ, ਕਹਿੰਦਾ ਮੈਂ ਅੰਮ੍ਰਿਤ ਛਕਣਾ, ਫਿਰ ਇਹ ਰੁਕਾਵਟ ਹੋਊਗੀ। ਕਹਿਣ ਲੱਗੀ ਇਹ ਕੀ ਹੋ ਗਿਆ, ਉਹਨੂੰ ਯਕੀਨ ਨਾ ਹੋਵੇ। ਕਹਿੰਦੀ ਤੁਸੀਂ ਬਾਅਦ ਵਿੱਚ ਮਨ ਨਾ ਬਦਲ ਲਿਓ, ਮੈਂ ਰੋਕਦੀ ਨਹੀਂ, ਪਰ ਇਹ ਨਾ ਹੋਵੇ ਤੁਸੀਂ ਬਾਅਦ ਚੋਂ ਬੇਅਦਬੀ ਕਰ ਦਿਓ ਅੰਮ੍ਰਿਤ ਛਕ ਕੇ। ਕਹਿੰਦਾ ਨਹੀਂ, ਬੜੀ ਸ਼ਰਾਬ ਪੀ ਲਈ, ਹੁਣ ਮੈਂ ਅੰਮ੍ਰਿਤ ਛਕਣਾ, ਆਪਾਂ ਆਪਦਾ ਘਰ ਬਚਾ ਲਈਏ, ਬੜਾ ਪੀ ਕੇ ਦੇਖ ਲਿਆ। ਮਨ ਜਿਹੜਾ ਮਨ ਦੀ ਖੇਡ ਆ ਸਾਰੀ ਸੰਗਤ ਜੀ। ਮਹਾਂਪੁਰਖਾਂ ਕੋਲ ਆਈ, ਕਹਿੰਦੀ ਮਹਾਰਾਜ ਜੀ, ਬਾਬਾ ਜੀ, ਮੇਰਾ ਘਰ ਵਾਲਾ ਕਹਿੰਦਾ ਮੈਂ ਅੰਮ੍ਰਿਤ ਛਕਣਾ। ਮਹਾਰਾਜ ਅੱਗੋਂ ਮੁਸਕਰਾ ਕੇ ਕਹਿੰਦੇ ਭਾਈ ਉਹਦਾ ਘੋਟਾ ਖਤਮ ਹੋ ਗਿਆ ਹੋਣਾ ਪੀਣ ਵਾਲਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਦਾ ਘੋਟਾ ਖਤਮ ਹੋ ਗਿਆ ਹੋਣਾ ਪੀਣ ਵਾਲਾ, ਹੁਣ ਕੋਈ ਗੱਲ ਨਹੀਂ, ਜੇ ਕਹਿੰਦਾ ਹੈ ਨਾ ਹੁਣ ਤੁਸੀਂ ਜਕੋ ਨਾ, ਇਹਨੂੰ ਅੰਮ੍ਰਿਤ ਛਕ ਲੈਣ ਦਿਓ, ਤੇ ਤੁਸੀਂ ਵੀ ਨਾਲ ਹੀ ਛਕ ਲਓ, ਪੂਰਾ ਸਾਥ ਦਿਓ ਉਹਦਾ। ਤੇ ਇਸ ਤਰ੍ਹਾਂ ਦੇਖੋ ਬਾਬਾ ਜੀ ਨੇ ਗੱਲਾਂ ਸਮਝਾਈਆਂ ਸੀ ਵੀ ਸ਼ਰਾਬੀ ਨੂੰ ਜਦੋਂ ਆਪਾਂ ਬਾਹਲਾ ਕਹਿਣ ਲੱਗ ਜਾਈਏ ਨਾ ਆਉਂਦੇ ਨੂੰ ਵੀ ਤੂੰ ਸ਼ਰਾਬ ਪੀ ਕੇ ਆਇਆ, ਉਹਨੂੰ ਸਮਝੋ ਪਹਿਲਾਂ ਉਹਦੀ ਗੱਲ ਨੂੰ, ਫਿਰ ਉਹਦੇ ਨਿਮਿਤ ਅਰਦਾਸ ਕਰੋ, ਫਿਰ ਉਹਦਾ ਮਨ ਬਦਲਦਾ। ਜਦੋਂ ਆਪਾਂ ਆਉਂਦਿਆਂ ਨੇ ਲੜਨ ਲੱਗ ਜਾਣਾ, ਫਿਰ ਉਹਨੇ ਕੀ ਬਦਲਣਾ, ਉਹ ਸਗੋਂ ਵੱਧ ਪੀ ਕੇ ਆਊਗਾ। ਤਾਂ ਕਰਕੇ ਗੁਰਮੁਖ ਪਿਆਰਿਓ ਅਰਦਾਸ ਬੇਨਤੀ ਉਹਦੀ ਪੂਰੀ ਹੋਈ ਅਤੇ ਉਹ ਜਲ ਜਿਹੜਾ ਸੀਗਾ ਉਹ ਆਪਦੇ ਘਰ ਵਾਲੇ ਨੂੰ ਦਿੰਦੀ ਰਹੀ ਮੂਲ ਮੰਤਰ ਵਾਲਾ। ਉਹ ਜਲ ਨੇ, ਉਹ ਮੂਲ ਮੰਤਰ ਨੇ ਉਹਦਾ ਮਨ ਬਦਲਿਆ, ਬਾਬੇ ਦੀ ਬਾਣੀ ਨੇ ਬਦਲਿਆ ਹੈ। ਅੰਮ੍ਰਿਤ ਛਕ ਲਿਆ, ਬੱਚਿਆਂ ਨੇ ਵੀ ਛਕ ਲਿਆ, ਭੈਣ ਨੇ ਵੀ ਅੰਮ੍ਰਿਤ ਛਕ ਲਿਆ, ਕੋਹੜ ਵੱਢਿਆ ਗਿਆ।
ਅਤੇ ਉਦੋਂ ਫਿਰ ਛੇ ਕਿੱਲੇ ਜਿਹੜੀ ਪੈਲੀ ਸੀਗੀ ਉਹਦੇ ਨਾਲ ਵਧੀਆ ਗੁਜ਼ਾਰਾ ਹੋਣ ਲੱਗ ਗਿਆ। ਇਹ ਨਸ਼ਾ ਜਿਹੜਾ, ਨਸ਼ੇ ਵਾਲੇ ਕੋਲ ਤਾਂ ਸੌ ਕਿੱਲਾ ਵੀ ਥੋੜ੍ਹਾ, ਉਹਨੇ ਤਾਂ ਉਹ ਵੀ ਵੇਚ ਕੇ ਖਾ ਜਾਣਾ। ਫਿਰ ਉਹ ਡੇਰੇ ਆਉਂਦੇ ਸੀਗੇ ਸੰਤਾਂ ਕੋਲੇ, ਝਾੜੂ ਮਾਰ ਜਾਣਾ, ਬਰਤਨ ਮਾਂਜ ਜਾਣੇ। ਫਿਰ ਹੌਲੀ ਹੌਲੀ ਜਦੋਂ ਮਿਹਨਤ ਕੀਤੀ ਅਤੇ ਉਹ ਪੈਲੀ ਜਿਹੜੀ ਵਿਕੀ ਸੀ ਉਹਨਾਂ ਨੇ ਉਹ ਖਰੀਦ ਲਈ ਸੀ ਦੁਬਾਰਾ। ਸੰਗਤ ਜੀ, ਇਹ ਮਹਾਂਪੁਰਖਾਂ ਦੀ ਜਦੋਂ ਜਾਮਣੀ ਪੈ ਜਾਂਦੀ ਹੈ ਨਾ ਵਿੱਚ, ਜਿਹੜੇ ਕੰਮ ਨਹੀਂ ਹੋਣੇ ਹੁੰਦੇ ਉਹ ਵੀ ਸਤਿਗੁਰੂ ਜੀ ਕਰਵਾ ਲੈਂਦੇ ਆ, ਉਹ ਵੀ ਹੋ ਜਾਂਦੇ ਆ। ਸੋ ਆਪਣਾ ਇੱਕੋ ਹੀ ਮਕਸਦ ਹੁੰਦਾ, ਇਹ ਜਿਹੜੀ ਆਪਾਂ ਵਿਚਾਰ ਸਾਂਝੀ ਕਰਦੇ ਹਾਂ ਮਹਾਂਪੁਰਖਾਂ ਦੇ ਜੀਵਨ ਦੀ, ਵੀ ਤੁਸੀਂ ਬਾਣੀ ਦੇ ਨਾਲ, ਬਾਣੇ ਦੇ ਨਾਲ ਜੁੜ ਜਾਓ ਜੀ, ਕਿਉਂਕਿ ਇਹ ਘਟਨਾਵਾਂ ਕੋਈ ਕਾਲਪਨਿਕ ਨਹੀਂ ਹੈਗੀਆਂ ਸਾਧ ਸੰਗਤ ਜੀ, ਇਹ ਸੱਚੀਆਂ ਘਟਨਾਵਾਂ ਨੇ ਜੋ ਵੀ ਆਪ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਅਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੀ ਕਹਿ ਰਹੀ ਆ, ਗੁਰੂ ਅਮਰਦਾਸ ਮਹਾਰਾਜ ਜੀ ਕੀ ਕਹਿ ਰਹੇ ਆ ਜੀ। ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ। ਇੱਕ ਆਦਮੀ ਸ਼ਰਾਬ ਨਾਲ ਭਰਿਆ ਹੋਇਆ ਭਾਂਡਾ ਲਿਆਉਂਦਾ ਤੇ ਕੀ ਕਰਦੇ ਆ, ਰਲ ਮਿਲ ਕੇ ਉਹ ਪੀਂਦੇ ਆ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਇਹਨੂੰ ਪੀਣ ਦੁਆਰਾ ਅਕਲ ਮਾਰੀ ਜਾਂਦੀ ਆ, ਝੱਲ ਪੁਣਾ ਦਿਮਾਗ 'ਚ ਆ ਜਾਂਦਾ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਆਦਮੀ ਨੂੰ ਆਪਦੇ ਦੀ ਬੇਗਾਨੇ ਦੀ ਪਛਾਣ ਨਹੀਂ ਰਹਿੰਦੀ, ਮਾਲਕ ਵੱਲੋਂ ਵੀ ਧੱਕੇ ਪੈਂਦੇ ਆ। ਜਿਤ ਪੀਤੈ ਖਸਮ ਬਿਸਰੈ, ਦਰਗਹਿ ਮਿਲੈ ਸਜਾਏ। ਜਿਹਨੂੰ ਪੀਣ ਦੇ ਨਾਲ ਵਾਹਿਗੁਰੂ ਭੁੱਲ ਜਾਵੇ, ਦਰਗਾਹ 'ਚ ਸਜ਼ਾ ਮਿਲੇ। ਝੂਠਾ ਮਦਮੂਲ ਨ ਪੀਚੈ ਜੇ ਕਾ ਪਾਰ ਵਸਾਏ। ਐਸੀ ਚੰਦਰੀ ਸ਼ਰਾਬ ਪੀਣੀ ਨਹੀਂ ਚਾਹੀਦੀ, ਨਹੀਂ ਪੀਣੀ ਚਾਹੀਦੀ। ਤੇ ਸਦਾ ਸਾਹਿਬ ਕੈ ਰੰਗ ਰਹੈ, ਮਹਿਲੀ ਪਾਵੈ ਥਾਉ। ਤਾਂ ਇਹ ਤਾਂ ਭਾਈ ਸਤਿਗੁਰ ਦੇ ਬਚਨ ਹੋਏ ਵੇ ਆ ਵੀ ਸਾਨੂੰ ਇਹ ਗੱਲਾਂ ਜਿਹੜੀਆਂ ਸਮਝ ਲੈਣੀਆਂ ਚਾਹੀਦੀਆਂ, ਦਾ ਰਿਜ਼ਲਟ ਕੱਢਣਾ ਚਾਹੀਦਾ, ਨਤੀਜਾ ਵੀ ਕੀ ਹੋਊਗਾ। ਨਾਲੇ ਉਹ ਸ਼ਰਾਬ ਦੀ ਬੋਤਲ 'ਤੇ ਭਾਵੇਂ ਲਿਖਿਆ ਹਾਨੀਕਾਰਕ ਆ, ਪਰ ਲੋਕ ਫਿਰ ਵੀ ਪੀਂਦੇ ਆ। ਇਸ ਕਰਕੇ ਅਗਿਆਨਤਾ ਵਾ, ਉਹਨਾਂ ਕੋਲ ਗੁਰੂ ਦੀ ਸਮਝ ਨਹੀਂ, ਉਹਨਾਂ ਕੋਲ ਗੁਰੂ ਦਾ ਗਿਆਨ ਨਹੀਂ। ਮਹਾਂਪੁਰਖਾਂ ਨੇ ਵਿਧੀ ਦੱਸੀ। ਬਾਕੀ ਜਿਹੜਾ ਸ਼ਰਾਬੀ ਬੰਦਾ ਹੁੰਦਾ, ਕਈ ਵਾਰੀ ਉਹਦਾ ਜਿਹੜਾ ਸੂਰਜ ਆ ਚੜ੍ਹਦਾ ਹੀ ਸ਼ਾਮ ਨੂੰ ਹੁੰਦਾ। ਸ਼ਰਾਬੀ ਬੰਦੇ ਕੋਲ ਜੇ ਆਪਾਂ ਬਾਹਲਾ ਕਹਿਣ ਲੱਗ ਜਾਈਏ ਤੂੰ ਸ਼ਰਾਬ ਛੱਡ ਦੇ, ਜੇ ਆਪਾਂ ਉਹਨੂੰ ਬਾਹਲਾ ਕਹੀਏ ਨਾ, ਫਿਰ ਉਹ ਸਾਡੇ ਕੋਲ ਬੈਠਣਾ ਹੀ ਬੰਦ ਕਰ ਦਿੰਦਾ। ਫਿਰ ਉਹ ਬਹਾਨੇ ਲੱਭਦੇ ਰਹਿੰਦੇ ਜਿਹੜੇ ਸ਼ਰਾਬੀ ਹੁੰਦੇ ਆ। ਅਤੇ ਵੀ ਕੋਈ ਕਿਸੇ ਦਾ ਜਨਮ ਦਿਨ ਹੋਵੇ, ਕਿਸੇ ਦਾ ਵਿਆਹ ਹੋਵੇ, ਐਵੇਂ ਬਹਾਨੇ, ਕਿਸੇ ਦੀ ਵਿਆਹ ਦੀ ਸਾਲਗਿਰਾ ਹੋਵੇ, ਬਹਾਨੇ ਨਾਲ ਹੀ ਉਹ ਆਪਸ ਵਿੱਚ ਜਿਹੜੇ ਸ਼ਰਾਬੀਆਂ ਦਾ ਟੋਲਾ ਹੁੰਦਾ ਸ਼ਰਾਬ ਪੀ ਲੈਂਦੇ ਆ, ਉਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ। ਜੇ ਐਸੇ ਬੰਦੇ ਸਿੱਧੇ ਰਸਤੇ ਪੈ ਜਾਣ, ਫਿਰ ਭਾਈ ਇੱਦੋਂ ਹੋਰ ਚੰਗੀ ਗੱਲ ਕਿਹੜੀ ਆ। ਤਾਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਉਹਨਾਂ ਦੇ ਬਚਨਾਂ ਦੀ ਕਰਾਮਾਤ ਆ। ਸ਼ਰਾਬ ਦੀ ਆਦਤ ਲੰਮੇ ਸਮੇਂ ਤੋਂ ਪਈ, ਜਿਹੜਾ ਬੰਦਾ ਕਿੱਲਿਆਂ ਦੇ ਕਿੱਲੇ ਖਾ ਗਿਆ ਸੀ ਨਸ਼ਾ ਕਰ ਕਰਕੇ, ਪੀ ਕੇ ਸ਼ਰਾਬ, ਉਹਦੀ ਆਦਤ ਖਤਮ ਹੋ ਗਈ ਆ।
ਜਿਨ੍ਹਾਂ ਦੇ ਘਰ ਦੇ ਸ਼ਰਾਬ ਨਹੀਂ ਛੱਡਦੇ, ਤੁਸੀਂ ਵੀ ਭਾਈ ਇਹ ਵਿਧੀ ਅਪਣਾ ਕੇ ਦੇਖਿਓ, ਪਰ ਭਰੋਸਾ ਵੀ ਰੱਖਿਓ ਅਕਾਲ ਪੁਰਖ ਦੀ ਬਾਣੀ ਤੇ, ਸਤਿਗੁਰੂ ਗੁਰੂ ਨਾਨਕ ਸਾਹਿਬ ਤੇ, ਤਾਂ ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਨੂੰ ਵੀ ਇਹ ਸਮੱਤ ਦੇਣ। ਅਸੀਂ ਵੀ ਜੇ ਸਾਡੇ ਘਰ ਵਿੱਚ ਕੋਈ ਸ਼ਰਾਬ ਪੀਂਦਾ, ਅਸੀਂ ਆਪ ਉਹਦੇ ਵਰਗੇ ਨਹੀਂ ਬਣ ਜਾਣਾ, ਅਸੀਂ ਉਹਨੂੰ ਗਾਲਾਂ ਨਹੀਂ ਕੱਢਣ ਲੱਗ ਜਾਣਾ, ਅਸੀਂ ਉਹਨੂੰ ਝਿੜਕਣ ਨਹੀਂ ਲੱਗ ਜਾਣਾ। ਪਿਆਰ ਦੀ ਲੋੜ ਹੁੰਦੀ ਆ, ਪਿਆਰ ਨਾਲ ਸਾਰੇ ਕਾਰਜ ਹੀ ਸਵਰ ਜਾਂਦੇ ਆ। ਸੋ ਗੁਰਮੁਖ ਪਿਆਰਿਓ, ਇਹ ਬਾਬਾ ਜੀ ਨੇ ਕਲਾ ਵਰਤਾਈ, ਇੱਕ ਸ਼ਰਾਬੀ ਦੀ ਸ਼ਰਾਬ ਹਟਾਈ, ਮਹਾਂਪੁਰਖ ਅਜੀਤ ਸਿੰਘ ਜੀ ਹੰਸਾਲੀ ਵਾਲੇ। ਅੱਜ ਉੱਥੇ ਦੁਨੀਆ ਜਾਂਦੀ ਆ, ਸੰਗਤ ਜਾਂਦੀ ਆ ਤੇ ਸਾਰੇ ਕਹਿੰਦੇ ਅੱਜ ਵੀ ਉੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਗੁਰੂ ਸਾਹਿਬ ਜੀ ਸਾਡੇ ਅੰਦਰ ਵੀ ਸ਼ਰਧਾ ਦਾ ਕਿਣਕਾ ਪੈਦਾ ਕਰ ਦੇਣ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।